ਇਹ ਨਾ ਭਰਾਵਾ, ਲੋਕ ਛੋਲਿਆਂ ਦੇ ਭੁਲੇਖੇ ਮੇਂਗਣਾ ਵੀ ਖਾ ਜਾਂਦੇ।
ਉਹ ਸਾਲਿਆ ਤੜਕੇ ਪਤਾ ਲੱਗਾ ਵੀ ਮੇਂਗਣਾ ਵੀ ਵਿੱਚ ਕੁੜੀ ਹੋ ਗਈਆਂ ਮੇਂਗਣਾ।
ਓਏ ਕਿਆ ਵਧੀਆ, ਠੀਕ ਹੈ, ਠੀਕ ਹੈ। ਅਰੇ ਦੀ ਗੱਲ ਫੋਰਮੈਨ ਦੇ ਕੋਈ ਸਲਾਹ ਸਾਰਿਆਂ ਨੂੰ।
ਹਾਂ, ਸਲਾਹ ਕੀ ਦਈਏ ਹੁਣ
ਹਾਂ ਹਾਂ, ਦੇ ਕੋਈ ਨਾ ਕੋਈ।
ਇਹ ਵੀ, ਪਰ ਵਿਸ਼ਾਲ ਵਿਸ਼ਾਲ ਹੀ ਏ।
ਇਹ ਗੱਲ ਤੇ। ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਾਡੀ ਨਵੀਂ ਇੱਕ ਹੋਰ ਵੀਡੀਓ ਦੇ ਵਿੱਚ ਜੀ। ਆਪਾਂ ਬਾਈ ਜੀ ਆ ਗਏ ਆ ਐਮਪੀ ਮਸ਼ੀਨਾਂ ਕੋ ਤੇ ਚੱਲੀਆਂ ਵਾ ਕੁਝ ਵੀਹ ਵੀਹ ਵਿੱਘੇ ਵੱਢੇ ਨੇ, ਪਰ ਅਜੇ ਕੰਮ ਨਹੀਂ ਖੁੱਲ ਕੇ ਚੱਲਿਆ। ਤੇ ਬਾਕੀ ਬਾਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਕਟਰ ਦੀ ਕਰਦੇ ਚੌਵੀ ਮਾਡਲ ਦੀ ਪੁਲੀ ਚੇਂਜ ਆ ਲਿਆਂਦੀ ਅਸੀਂ ਹੁਣ ਅੱਠ ਨੰਬਰ ਵਾਲੀ, ਤੇ ਇਹਨੂੰ ਅਸੀਂ ਪਹਿਲਾਂ ਨੌਂ ਨੰਬਰ ਵਾਲੀ। ਥੋੜੇ ਜਿਹੇ ਚੱਕਰ ਘੱਟ ਆ ਕਟਰ ਦੇ, ਕਰਾਂਗੇ ਪੂਰੇ। ਬਾਕੀ ਕਰਮਾਂ ਵਾਲੀਆਂ ਐ ਕਰਨਗੀਆਂ ਓਕੇ ਰਿਪੋਰਟਾਂ ਹੀ।
Hello guys.
ਇੱਧਰ ਗਾਈਸ ਵੀਰ ਹੋਣੀ ਬਦਲਣ ਡਏ ਆ ਜੀ ਸੀਟ ਦੇ ਸਪਰਿੰਗ ਟੁੱਟ ਗਏ ਹੈ। ਫੋਰਮੈਨ, ਸਪਰਿੰਗ ਦਾ ਤੋੜ ਹੀ ਦਿੱਤੇ ਤੂੰ ਹੁਣ ਸਾਰੇ ਤੇ ਪਾ ਤੇ ਨਵੇਂ ਵੀ।
हैं?
ਇੱਕ ਹੀ ਰਹਿ ਗਿਆ ਕਿ ਦੋਵੇਂ?
ये निकला है इसमें से, अभी ये डालने वाले हैं, थोड़ा बड़ा डालेंगे।
ਢਾਈ ਆ। ਹੂੰ ਫਿਰ ਤੇਰਾ ਜ਼ਿਆਦਾ ਕੰਮ ਤੇ ਆਪਣੀ ਹੁਣ ਬਣੀ ਆ ਕੇ ਗੱਲ ਵੀਰ ਜੀ। ਐ ਓਕੇ ਰਿਪੋਰਟ ਆ, ਵੱਡੇ ਵੱਡੇ ਘੇਰਿਆਂ 'ਚ ਵੱਟਾਂ ਦਾ ਕਰਕੇ ਸਾਨੂੰ ਮੋੜਨੀ ਕਰਨੀ ਪੈਂਦੀ ਔਖੀ। ਫੋਰਮੈਨ ਆਪਣੇ ਨੇ ਉਦਾਂ ਹੀ ਰੱਖਿਆ ਕੰਮ ਟੇਢਾ ਮੇਢਾ ਹੀ। ਚਲੋ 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 ਜੀ, ਕਰ ਦੋ ਤਿਆਰੀ। ਇੱਧਰ ਮੁੰਡੇ ਬਾਈ ਬਣਾਉਣ ਦੇ ਰੋਟੀ ਪਾਣੀ।
Hello guys,
ਆ ਬਾਈ ਜੀ ਪੁਲੀ ਥੋੜੀ ਜਿਹੀ ਹੈਗੀ ਸੀ ਵੱਡੀ ਲੰਮੀ, ਮਾੜੀ ਜਿਹੀ ਝਾੜਤੀ ਫੋਰਮੈਨ ਨੇ।
ਹਮਾਰੀ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ।
ਫੋਰਮੈਨ ਨਮਸਤੇ ਕਰੋ ਸਭੀ ਕੋ।
नमस्ते, सभी को नमस्ते।
ਠੀਕ ਹੋ ਗਿਆ ਜੀ।
ਆਓ ਵੇ ਆਓ ਦੀ ਓਏ ਫੁੜਫੁੜ ਕੀ ਕਰਦੀ। ਅਰੇ ਅਰੇ ਨਾ ਆਉਣੀ ਆ ਕੇ ਘਰੋਂ ਲਿਆ ਕੇ।
ਰਹਿਣ ਦੇ ਚੱਲ।
ਅੰਦਰ
ਆ ਫੇਰ ਬੰਦ ਹੋ ਜਾਣੀ। ਆ ਪਏ ਜੀ ਵੀਰ ਜੀ ਟਾਇਰ, ਮਾੜੀ ਕੁਆਲਿਟੀ, ਪਹਿਲੇ ਸੀਜ਼ਨ ਹੀ।
ਮੈਂ ਲੈ ਜਾ ਇੱਕ ਟਾਇਰ।
ਆ ਹੁਣ ਅਸੀਂ ਨਵੇਂ ਲੈ ਕੇ ਆਏ ਆ ਅਪੋਲੋ ਦੇ। ਤੇ ਇਹ ਵੇਖ ਲਓ ਵੀ ਉੱਥੋਂ ਪਿੰਡੋਂ ਤੋਰੇ ਤੇ ਇਹਨਾਂ ਦਾ ਹਾਲ ਵੇਖੋ ਆਉਂਦੇ ਆਉਂਦੇ ਦਾ ਕੀ ਹੋਇਆ। ਤੇ ਐਡੀ ਮਾੜੀ ਕੁਆਲਿਟੀ, ਦੱਸੋ ਲੋਕ ਧੋਖੇ ਹੀ ਕਰੀ ਜਾਂਦੇ, ਧੋਖੇ।
ਮਾੜੀ ਜਨਾਨੀ ਵਰਗਾ ਹੋ ਗਿਆ ਤੇ।
ਇਹ ਸੀਐਟ ਦੇ ਟਾਇਰ ਜੀ ਨਾਲੇ। ਤੇ ਹੁਣ ਉਹ ਮੰਗਾਏ ਅਪੋਲੋ ਦੇ ਤੇ ਹੁਣ ਬਣੀ ਉਹ ਗੱਲ। ਰੁਪਈਆ ਲੱਗ ਗਿਆ ਫੇਰ ਗਿਆਰਾਂ ਹਜ਼ਾਰ ਸਣੇ ਟਿਊਬਾਂ। ਪਹਿਲਾਂ ਇਹਨਾਂ ਦੇ ਕੁੜੀ ਆ ਨੌ ਹਜ਼ਾਰ ਲਾਇਆ ਸੀ। ਗੰਦ ਟਾਇਰ ਕੁੜੀ ਜਾਵੇ ਗੰਦ। ਚੱਲ ਰੱਖ। ਲੱਗੇ ਹੋਏ ਜੀ ਤੂੜੀ ਵਾਲੀ ਦੇ ਟਾਇਰ ਨਵੇਂ ਪਾਉਣ। ਤੇ ਵੇਖੋ ਹੁਣ ਇਹ ਕੀ ਕਰਦੇ।
ਇਹ ਪਾਉ ਜਾਂ ਮੈਂ ਨਵੇਂ ਟਾਇਰ ਲੈ ਲਈਏ।
ਹਾਂ, ਆ ਵੀਰ ਜੀ ਸਫਾਈ ਜੇ। ਆ ਜਿਹੜਾ ਕੋ ਮਾੜਾ ਮੋੜ ਨਾ, ਜਿਹੜਾ ਮੱਖੀ ਆਉਣ ਦਾ ਕਾਰਨ ਆ, ਉਹ ਹੈਗੇ ਜੇ ਆ ਦਾਣੇ। ਆ ਪਏ, ਆ ਪਏ, ਬਾਕੀ ਐਨ ਓਕੇ ਰਿਪੋਰਟ। ਇਹ ਮਾੜੇ ਮੋਟ ਤੁਹਾਨੂੰ ਪਤਾ ਫਿਰ ਗਿੱਲੇ 'ਚ ਤੇ ਮਾੜੇ ਮੋਟ ਆਉਣੇ ਹੀ ਆਉਣੇ ਨੇ। ਬਾਕੀ ਉਦਾਂ ਕੋਈ ਦੁੱਖ ਨਾ, ਕੋਈ ਟੋਟਾ, ਨਾ ਕੋਈ ਲੈਣਾ, ਨਾ ਕੋਈ ਦੇਣਾ, ਐ ਇੱਕ ਨੰਬਰ ਪੂਰਾ ਮਾਹੌਲ।
ਗਾਣ ਕਰ।
ਹਾਂ ਫੋਰਮੈਨ, ਸਤਿ ਸ੍ਰੀ ਅਕਾਲ। बहुत अच्छा है, ठीक है, ठीक। हाँ, कैसे क्या? बढ़िया, ठीक है, ठीक है। अरे पूरा निकल रहा है इस बार तो, इस बार तो पूरा निकल रहा है। आओ बाबा, ਕਿਤੇ ਨਹੀਂ ਤੇਰੇ ਉੱਤੇ ਚੜਦੀ ਏ, ਭੱਜਦਾ ਇਹਦੇ ਤੋਂ। ਠੀਕ ਆ ਜੀ, ਚਲਾਓ ਮਸ਼ੀਨ ਤੁਸੀਂ ਆਪਦੀ। ਲੈ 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 ਲੈ, ਇੱਥੇ ਨਾ ਸੁੱਟ ਪਿਓ ਕਿਤੇ। ਨਿੱਕੀ ਟਰਾਲੀ ਦੇ ਵੀ ਸਲਿੱਪੀਆਂ ਮਾਰੀ ਜਾਂਦਾ ਈ। ਚੱਲ ਚੱਲ, ਹੁਣ ਇਹ ਇਹ ਸਲਿੱਪ ਕੱਢੂ। ਜੇ ਮੂਧੀ ਹੋ ਗਈ ਨਾ, ਇਹ ਤੇਰੇ ਤੋਂ ਲਦਾਉਣੀ ਹੋਏ ਨੇ, ਗੰਦਾ ਬੜਾ ਹੀ ਏ। ਆਹ ਕੁਝ ਗਿੰਦਾ ਹੀ ਮਾਰਦਾ ਧੂਆਂ ਜਿਹਾ।
ਕੱਲ ਤੇ ਅੱਜ ਆਇਆ ਉਹ ਪੂਰਾ ਸਵਾਦ ਤੈਨੂੰ ਵੀ ਮਸ਼ੀਨ ਚਲਾਉਣ
ਮੈਨੂੰ ਸਵਾਦ ਬਹੁਤ ਆਇਆ।
ਹਨਾ।
ਹੂੰ।
ਪਹਿਲਾਂ ਤਾਂ ਐਵੇਂ ਦੋ ਵੱਢਿਆ, ਚਾਰ ਵੱਢਿਆ, ਪੰਜ ਵੱਢਿਆ।
ਉਹਨਾਂ ਦਾ ਅੱਜ ਕੀ ਬਣਦਾ?
ਕਿੰਨਾ ਦਾ ਉਹ ਗਏ ਤਿੰਨ ਕੁ ਵਿੱਢੇ ਵਿੱਘੇ ਵੱਢਣ ਅੱਜ।
ਉਹਨਾਂ ਦਾ
ਉਹ ਮੁੱਛ ਉਹ ਵਿੰਗੀ ਹੋਈ ਪਈ ਆ, ਵਿੱਚ ਆ ਕੇ ਖਰਾਬ ਨਾ ਕਰੇ ਕਟਰ ਦੀ।
ਕਿਹੜੀ ਮੁੱਛ ਵਿੰਗੀ ਕਿਵੇਂ ਹੋ ਗਈ?
ਉਹ ਵੇਖ ਲਾ, ਉਹ ਵਿੰਗੀ ਟੇਢੀ ਜਿਹੀ ਹੋਈ ਪਈ ਉੱਥੋਂ।
ਇਹ ਤਾਂ ਕਿਤੇ ਨਹੀਂ ਲੱਗੀ ਤੇ ਪਾਣੀ ਪੂਣੀ ਨਾ ਭਾਣਾ ਰੋਕ ਗਈ ਹੋਵੇ।
ਵੇਖੀ ਹੁਣ ਭਜਾਊਗਾ। ਚੱਲ ਹੁਣ ਕੰਜਰ ਦੇ ਐਂ ਜੂਮ ਮਾਰ ਕੇ ਖੋ ਖਿੱਚਦੀ। ਹਾਂਜੀ ਵਿਸ਼ਾਲ ਭਾਈ ਸਾਹਿਬ, ਰਾਮ ਰਾਮ,
ਹਾਂਜੀ। ਰਾਮ ਰਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਫੋਰਮੈਨ ਦੇ ਕੋਈ ਸਲਾਹ ਸਾਰਿਆਂ ਨੂੰ।
ਹਾਂ, ਸਲਾਹ ਕੀ ਦਈਏ ਹੁਣ ਉਹਨਾਂ ਨੂੰ ਆਖੀਏ ਵੀ, ਪਰ ਵਿਸ਼ਾਲ ਵਿਸ਼ਾਲ ਹੀ ਏ, ਇਹ ਗੱਲ ਮੰਨਣੀ ਪਊ।
ਹਾਂ ਹਾਂ, ਦੇ ਕੋਈ ਨਾ ਕੋਈ। ਇਹ ਗੱਲ ਤੇ ਮੰਨਦਾ ਕਿ ਨਹੀਂ? ਇਹਦਾ ਕੁੜੀ ਆਈ ਲਹਿਰਾਂ ਬਹਿਰਾਂ ਕਰਦੀ ਜਾਂਦੀ।
ਵਿਸ਼ਾਲ ਵਿਸ਼ਾਲ ਹੀ ਏ, ਬਾਕੀ ਤੇ ਭਰਾਵਾ ਰੋਣ ਧੋਣੀ ਏ।
ਫੋਰਮੈਨ ਆ ਵਿਸ਼ਾਲ ਦੀ ਗੱਲ ਕਰਨ ਡਿਆ।
ਆਹ ਵਿਸ਼ਾਲ ਦੀ
ਇਹ ਕੀ ਕਰ ਲੈਂਦਾ, ਗੇਅਰ ਕੱਢ ਲੈਂਦਾ, ਪਾ ਲੈਂਦਾ, ਕੱਚਾ ਜਿਹਾ ਕਰੀ ਜਾਂਦਾ ਕੰਮ ਅੱਜ ਯਾਰ। ਚਾਚਾ ਇਹ ਚਾਚਾ
ਇਹ ਸਾਲੇ ਦਾ ਦਿਮਾਗ ਖਰਾਬ ਹੁੰਦਾ।
ਕਰਨ ਕੀ ਦਿਆ ਲੈ, ਹੁਣ ਕਿੱਥੇ ਲੈ ਆਇਆ ਮੋੜ ਤੇ,
ਮੈਂ
ਕੀ ਕਰੂਗਾ ਇਹ?
ਹਾਂ ਕੰਮ
ਟੈਂਕ ਨਹੀਂ ਭਰਾ ਗਿਆ।
अभी कहाँ उधर से इधर तो आए हैं, वो फ्री कर दिया ना उधर, आधा टैंक तो उसमें चला गया, आधे से कम था थोड़ा। ਇਹ ਕੀ ਚੱਕਰ ਹੋਵੇ ਯਾਰ, ਇਹਨੇ ਨੁੱਕਰ ਜੀ ਝਾੜੀ ਹੋਣਾ।
ਯਾਰ, ਸਮਝ ਨਹੀਂ ਆਉਂਦੀ ਇਹਦੀ ਕੋਈ ਮੈਨੂੰ।
ਕਦੇ ਤਾਂ ਚਲਾਉਂਦਾ ਹੀ ਹੌਲੀ ਹੌਲੀ, ਕਦੇ ਮਾਰਦਾ ਹੀ ਚੁੱਕ ਚੁੱਕ ਕੇ।
ਅਸਲ ਇਹਨੂੰ ਚੇਤਾ ਚੁੱਤਾ ਭੁੱਲ ਗਿਆ।
ਇਸ ਤਰ੍ਹਾਂ ਹੀ ਗੱਲ ਉਧਰ ਹੁਣ ਫੈਂਟਦੀ ਕਿ ਨਹੀਂ
ਰੁਕ ਜਾ ਤੂੰ।
ਹਟਦਾ ਕਿਤੇ, ਹਟਦਾ ਕਿਤੇ।
ਇਹ ਸਾਲਾ ਜੂੜੀ ਜਿਹਾ ਲੱਗਦਾ ਮੈਨੂੰ।
ਤੇਰਾ ਭਲਾ ਜੇ। ਅਸੀਂ ਨਹੀਂ ਕਰਾਉਂਦੇ ਕਰਾਉਂਦੇ ਹੁੰਦੇ,
ਮੈਂ ਹਾਂ, ਉਹ ਪਤਾ ਨਹੀਂ ਕਿੱਧਰ ਨਿਕਲਿਆ ਭੈਣ।
ਦਫਾ ਆ।
ਤੇਰੇ ਕੋਲੇ ਇਹ ਫੋਨ ਕਿਵੇਂ ਆ ਗਿਆ? ਮੈਂ ਕਿਹਾ ਫੋਨ ਮੇਰੇ ਕੋਲੇ ਰਹਿੰਦਾ ਤੇ ਮੇਰੇ ਕੋਲੇ ਕਿਵੇਂ ਆ ਗਿਆ?
ਹਾਂ ਲਓ ਵੀਰ ਜੀ,
ਲਓ ਵੀ ਆ ਛੋਲੇ ਕੱਢਣ ਡਈ ਆ ਮਸ਼ੀਨ,
ਛੋਲੇ ਕੱਢ ਦਈਏ।
ਛੋਲੇ।
ਆ ਇਹ ਵੀ ਭੈਣ ਜੋ ਗਿੱਲੀਆਂ ਤੁਰੀਆਂ ਫਿਰਦੀਆਂ ਹੈ, ਓਏ ਇਹ ਵੀ ਗਿੱਲੀਆਂ ਤੁਰੀਆਂ ਫਿਰਦੀਆਂ।
ਹਾਂ, ਹੋਰ
ਓ ਮਿੱਟੀ ਬੋਲਤੀ
ਇਹ ਘੰਟਾ ਨਹੀਂ ਸਾਡਾ ਤੇ ਕੰਮ
कुछ नहीं बोलती मैं।
ਹੈ,
ਫਸਟ ਫਸਟ ਆ।
मैं कुछ नहीं बोलती।
ਕਿਉਂ ਨਹੀਂ ਬੋਲਤੀ?
मेरा मुर्गा नहीं बनता साला, मैं क्या बोलूं यार।
ਸਾਡਾ ਤਾਂ ਕੁੜੀ ਆ ਸਵੇਰ ਤੋਂ ਪੂਛ ਚੁੱਕੀ ਜਾਂਦੀ। ਓ ਹਲੋ
ਇਹਨੂੰ ਭੈਣ ਚੋਦ ਦੋ ਘੰਟੇ ਹੋ ਗਏ ਇਹਨੂੰ, ਇਹ ਨਹੀਂ ਕਿ ਬੰਦੇ ਲੱਗਾ। ਚੁੱਕ ਕੇ ਮਾਰੋ ਇਹਨੂੰ ਮਾਂ ਚ।
ਦਨਾ ਭਾਈ, ਇਹ ਬੋਤਲ ਡਾਲੂੰ ਗਾਲ ਮੇ।
हाँ।
ਲੱਗੇ ਵੀਰ ਜੀ ਤੂੜੀ ਵਾਲੀ ਚਲਾਉਣ ਅੱਜ ਫੇਰ, ਮੁੰਡੇ ਕੱਢਣ ਦੇ ਦਾਣੇ ਵਿੱਚੋਂ। ਆ ਬਾਲੀ ਕਿਆ ਬੋਲੇਗੀ।
ਹਾਂਜੀ।
ਵਧੀਆ ਚੱਲੀ ਆ ਜੀ ਇਹ ਵੀ, ਸੋਹਣਾ ਰੇਟ ਹੈ ਟਰਾਲੀਆਂ ਦਾ, ਨਜ਼ਾਰਾ ਹੀ ਲਿਆਂਦਾ ਪਿਆ। ਇਧਰੋਂ ਪਾਲੀ ਹੁਣੀ ਇਧਰੋਂ ਕੰਮ ਚੱਕੀ ਆਉਂਦੇ। ਇਹ ਨਾ ਭਰਾਵਾ, ਲੋਕ ਛੋਲਿਆਂ ਦੇ ਭੁਲੇਖੇ ਮੇਂਗਣਾ ਵੀ ਖਾ ਜਾਂਦੇ।
ਉਹ ਸਾਲਿਆ ਤੜਕੇ ਪਤਾ ਲੱਗਾ ਵੀ ਮੇਂਗਣਾ ਵੀ ਵਿੱਚ ਕੁੜੀ ਆ, ਲੰਘ ਮੇਂਗਣਾ।
ਓਏ
ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਵਿੱਚ ਕਈ ਕੜਾਕ ਕੜਾਕ ਕਰਦੇ ਆ ਤੇ ਕਈ ਉਵੇਂ ਚਿੱਟੇ ਜਾਣਦੇ, ਇਹਨਾਂ ਗੱਲ ਕੀ ਏ? ਕਹਿੰਦਾ ਕੁਛ ਨਹੀਂ ਹੁੰਦਾ, ਕਈ ਚੱਲ ਬਈ ਤਾਂ ਤੋ ਕੁੜੀ ਆ ਪਤਾ ਹੀ ਤੜਕੇ ਲੱਗਾ ਛੋਲੇ ਵੀ ਅਸੀਂ ਕਿਲੋ ਡੇਢ ਖਾ ਗਏ ਹੋਣੇ, ਨਾਲ ਹੀ
ਮੇਂਗਣਾ ਵੀ ਇੰਨੀਆਂ ਮੇਂਗਣਾ
ਅੱਧਾ ਕਿਲੋ ਮੇਂਗਣਾ ਨਾਲ
ਮੇਂਗਣਾ ਲੰਘ ਗਈ।
ਉਹਨਾਂ ਰੂੜੀ ਬਣਾਉਣ ਨੂੰ ਰੱਖੀ ਹੋਣੀ, ਇਹਨਾਂ ਚੁੱਕ ਕੇ ਕੋਲਿਆਂ ਤੇ ਧਰ ਲਿਆ ਹੋਣੇ।
ਰੂੜੀ ਨੀ, ਭੁੰਨੇ ਛੋਲੇ ਹੀ ਐ ਭੁੰਨ ਕੇ ਨਾ ਰੱਖ ਲਏ ਤੇ ਉਹਨਾਂ ਦਾ ਇਰਾਦਾ ਸੀ ਵੀ ਹੌਲੀ ਹੌਲੀ ਖਾਂਦੇ, ਤੇ ਉਹ ਬੱਕਰੀ ਬੰਨ੍ਹਦੇ ਸੀ ਕੁੜੀ ਹੋਈ ਉੱਥੇ ਕਿਤੇ, ਉਹ ਨਾ
ਹਾਂ,
ਉੱਥੇ ਛੋਲੇ ਭੁੰਨੇ।
ਨਾਲ ਹੀ ਮੇਂਗਣਾ ਮੂੰਗਣਾ ਲੰਘ ਗਈਆਂ।
ਤੇ ਸੁਬਾਹ ਨੂੰ ਪਤਾ ਲੱਗਾ ਜੇ ਜੰਗਲ ਪਾਣੀ ਗਏ।
ਜੰਗਲ ਪਾਣੀ ਚ ਸਾਲਿਆ ਉਹਨਾਂ ਦਾ ਮੈਂ ਚਿਤੜਾ ਪੁਤੜਾ ਬਣਾਤਾ ਸੀ ਤੇ
ਇਹ ਖਾਂਦਾ ਹੀ।
ਹੁਣ ਨਹੀਂ ਖਾਂਦੇ। ਚੱਲ। ਕੀ ਹੋਣ ਡਿਆ ਇਹਨੂੰ?
ਉਹ ਰੁਕ ਜਾ, ਲਾਉਣਾ ਫੋਨ ਦੁਬਾਰਾ ਫੇਰ, ਉਹਦਾ ਆਇਆ ਸੀ ਵਿੱਚ। ਆਦਾ ਗੇੜਾ ਹੀ ਤੂੜੀ ਵਾਲੀ ਨੂੰ ਚੱਲਦੀ ਕਰਮਾਂ ਵਾਲੀ ਵਧੀਆ।